ਜਦੋਂ ਹੁਣ ਵਿੱਤ ਮੰਤਰੀ ਕਹੀ ਗਿਆ ਨੌਂ ਸਾਲ ਵੀ ਖਜ਼ਾਨਾ ਖਾਲੀ ਹੈ, ਕੌਣ ਰਹੂਗਾ ਇੱਥੇ ਫਿਰ? ਮੈਂ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਮੰਗਣ ਵਾਲੇ ਨਹੀਂ, ਨੌਕਰੀਆਂ ਵੰਡਣ ਵਾਲੇ ਬਣਾਉਣਾ ਚਾਹੁੰਦਾ। ਕਿਸੇ ਨੇ ਪੰਜਾਹ ਬੰਦਿਆਂ ਨੂੰ ਕੰਮ ਦਿੱਤਾ, ਆ ਕੇ ਇੱਥੇ ਉੱਥੋਂ ਸਿੱਖਿਆ ਇਹ ਕੰਮ, ਆ ਕੇ ਇੱਥੇ ਕਿਸੇ ਨੇ ਰੈਸਟੋਰੈਂਟ ਖੋਲ੍ਹ ਲਿਆ, ਕਿਸੇ ਨੇ ਕੋਈ ਕੰਮ ਕਰ ਲਿਆ, ਕਿਸੇ ਨੇ ਕੋਈ ਕਰ ਲਿਆ। ਉਹ ਆਲੇ ਦੁਆਲੇ ਦੇ ਪਿੰਡਾਂ ਦੇ ਲੋਕਾਂ ਨੂੰ ਕੰਮ ਦਿੰਦੇ ਨੇ। ਮੈਂ ਕਹਿੰਦਾ ਜੀ ਸਾਡੇ ਸਰਕਾਰੀ, ਜਦੋਂ ਸਰਕਾਰ ਚ ਆ ਗਏ, ਹੁਣ ਸਰਕਾਰ ਦਾ ਹਿੱਸਾ ਬਣ ਗਏ, ਹੁਣ ਤੁਸੀਂ ਹਰ ਸਰਕਾਰੀ ਚੀਜ਼ ਨੂੰ ਪਿਆਰ ਕਰੋਗੇ ਵੀ ਯਾਰ ਸਾਡੀ ਹੈ ਇਹ, ਮੈਂ ਉਸ ਪਰਿਵਾਰ ਦਾ ਹਿੱਸਾ। ਨੂੰ ਪੰਜਾਬ ਬਣਾਉਣਾ, ਸਾਨੂੰ ਕੈਲੀਫੋਰਨੀਆ ਲੰਡਨ ਨਹੀਂ ਬਣਾਉਣਾ ਯਾਰ। ਅਸੀਂ ਆਪਦੇ ਰੱਖੋ ਕੈਲੀਫੋਰਨੀਆ ਲੰਡਨ, ਸਾਨੂੰ ਤਾਂ ਪੰਜਾਬ ਹੀ ਦੇ ਸਾਡਾ ਮੋੜ ਤੋਂ ਵਾਪਸ। ਹੱਸਦਾ ਖੇਡਦਾ, ਛਿੰਝਾਂ ਪਾਉਂਦਾ, ਗਿੱਧੇ ਭੰਗੜਿਆਂ 'ਚ ਨੱਚਦਾ, ਢੋਲੇ ਦੀਆਂ ਲਾਉਂਦਾ, ਮਿਰਜੇ ਗਾਉਂਦਾ ਸਾਡਾ ਪੰਜਾਬ। ਸਾਡੇ ਬੱਚੇ ਜਦੋਂ ਹੁਣ ਵਿੱਤ ਮੰਤਰੀ ਕਹੀ ਗਿਆ ਨੌਂ ਸਾਲ ਵੀ ਖਜ਼ਾਨਾ ਖਾਲੀ ਹੈ, ਕੌਣ ਰਹੂਗਾ ਇੱਥੇ ਫਿਰ? ਘਰ ਦੇ ਵੀ ਕਹਿੰਦੇ ਪੁੱਤ ਜਦੋਂ ਇਹੀ ਕਹੀ ਜਾਂਦੇ ਨੇ ਖਜ਼ਾਨਾ ਖਾਲੀ ਹੈ, ਜਿਹਨਾਂ ਨੇ ਤਨਖਾਹਾਂ ਦੇਣੀਆਂ ਨੇ, ਲੰਘ ਜਾ ਪੁੱਤ ਫਿਰ ਬਾਹਰ ਨੂੰ। ਚਲੋ ਜੀ, ਜ਼ਮੀਨ ਵੇਚ ਕੇ, ਮਾਂ ਦੀਆਂ ਵਾਲੀਆਂ ਵੇਚ ਕੇ ਪਲਾਇਨ ਹੋ ਗਿਆ। ਕਿੰਨੇ ਵਧੀਆ ਵਧੀਆ ਦਿਮਾਗ ਸਾਡੇ ਬ੍ਰੇਨ ਡਰੇਨ ਜਿਹੜਾ ਹੋਇਆ, ਬਾਹਰਲੇ ਮੁਲਕਾਂ 'ਚ ਚਲੇ ਗਏ। ਮੈਨੂੰ ਫੋਨ ਆਉਂਦੇ ਰੋਜ਼ ਬਹੁਤ ਸਾਰੇ ਐਨ ਆਰ ਆਈਜ਼ ਦੇ, ਕਹਿੰਦੇ ਜੀ ਵਾਪਸ ਆਉਣ ਨੂੰ ਜੀ ਕਰਦਾ। ਮੈਂ ਕਿਹਾ ਮੁੜ ਆਓ, ਆ ਜਾਓ, ਕੰਮ ਕਰੋ। ਤੋ ਮੈਂ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਮੰਗਣ ਵਾਲੇ ਨਹੀਂ, ਨੌਕਰੀਆਂ ਵੰਡਣ ਵਾਲੇ ਬਣਾਉਣਾ ਚਾਹੁੰਦਾ। ਆਓ, ਬਹੁਤ ਸਾਰੇ ਮੁੰਡੇ ਆਏ ਨੇ, ਬਾਹਰੋਂ ਮੁੜ ਕੇ ਆਏ ਨੇ, ਉਹਨਾਂ ਨੇ ਕੰਮਕਾਰ ਕੀਤਾ, ਤਿੰਨ ਤਿੰਨ ਸੌ ਚਾਰ ਚਾਰ ਸੌ ਬੰਦੇ ਨੂੰ ਵੀ ਕੰਮ ਦਿੱਤਾ ਹੋਇਆ। ਕਿਸੇ ਨੇ ਪੰਜਾਹ ਬੰਦਿਆਂ ਨੂੰ ਕੰਮ ਦਿੱਤਾ, ਆ ਕੇ ਇੱਥੇ ਉੱਥੋਂ ਸਿੱਖਿਆ ਇਹ ਕੰਮ, ਆ ਕੇ ਇੱਥੇ ਕਿਸੇ ਨੇ ਰੈਸਟੋਰੈਂਟ ਖੋਲ੍ਹ ਲਿਆ, ਕਿਸੇ ਨੇ ਕੋਈ ਕੰਮ ਕਰ ਲਿਆ, ਕਿਸੇ ਨੇ ਕੋਈ ਕਰ ਲਿਆ। ਉਹ ਆਲੇ ਦੁਆਲੇ ਦੇ ਪਿੰਡਾਂ ਦੇ ਲੋਕਾਂ ਨੂੰ ਕੰਮ ਦਿੰਦੇ ਨੇ। ਐ ਪੰਜਾਬ ਪੈਰਾਂ ਸਿਰ ਖੜਾ ਹੋਊਗਾ ਜੀ। ਸੋ ਮੈਂ ਮੇਰੇ ਕੋਲ ਹਰ ਰੋਜ਼ ਇਸ ਤਰ੍ਹਾਂ ਦੇ ਵੀ ਆਉਂਦੇ ਨੇ ਵੀ ਸਾਨੂੰ ਪੱਕੇ ਕਰ ਦਿਓ ਸਾਨੂੰ। ਦੇਖੋ, ਮੇਰੇ ਸਾਈਨਾਂ ਨਾਲ ਪੱਕੇ ਹੁੰਦੇ, ਮੈਂ ਤਾਂ ਕਦੋਂ ਦੇ ਕਰ ਦਿੰਦਾ। ਕੋਰਟਾਂ ਦੇ ਵਿੱਚ ਕੇਸ ਚੱਲਦੇ ਨੇ, ਪੀ I L ਪੜੀਆਂ ਪਾਈਆਂ ਹੋਈਆਂ ਨੇ, ਜਿੱਦੇ ਕੋਰਟ ਕਲੀਅਰ ਕਰ ਦਿੰਦੀ ਹੈ ਮੈਂ ਕਰ ਦਿੰਦਾ। ਮੈਨੂੰ ਕੀ, ਮੈਂ ਕਿਹੜਾ ਕੋਈ ਕੋਈ ਹਿੱਸਾ ਲੈਣਾ ਕਿਤੋਂ ਕਿਸੇ ਠੇਕੇਦਾਰ ਤੋਂ, ਜਿਹੜੇ ਆਊਟਸੋਰਸਿੰਗ ਵਾਲੇ ਜਾਂ ਫਲਾਨੇ, ਮੈਂ ਕਿਹੜਾ ਕੋਈ ਉਹਨਾਂ 'ਚ ਕਮਿਸ਼ਨ ਲੈਣਾ ਜੀ। ਮੈਂ ਕਹਿੰਦਾ ਜੀ ਸਾਡੇ ਸਰਕਾਰੀ, ਜਦੋਂ ਸਰਕਾਰ 'ਚ ਆ ਗਏ, ਹੁਣ ਸਰਕਾਰ ਦਾ ਹਿੱਸਾ ਬਣ ਗਏ, ਹੁਣ ਤੁਸੀਂ ਹਰ ਸਰਕਾਰੀ ਚੀਜ਼ ਨੂੰ ਪਿਆਰ ਕਰੋਗੇ ਵੀ ਯਾਰ ਸਾਡੀ ਹੈ ਇਹ, ਮੈਂ ਉਸ ਪਰਿਵਾਰ ਦਾ ਹਿੱਸਾ।
ਸੋ ਇਸ ਕਰਕੇ ਮੈਂ ਤੁਹਾਨੂੰ ਵਧਾਈ ਦਿੰਦਾ ਕਿ ਤੁਸੀਂ ਇਹ ਕੰਮ ਪਹਿਲਾਂ ਹੋ ਜਾਣਾ ਚਾਹੀਦਾ ਸੀ ਵੈਸੇ, ਮਤਲਬ ਕਈ ਸਾਲ ਲੇਟ ਹੈ ਕੰਮ ਇਹ, ਕਿਉਂਕਿ ਉਹਨਾਂ ਨੇ ਧਿਆਨ ਨਹੀਂ ਦਿੱਤਾ। ਹੁਣ ਤੱਕ ਤਾਂ ਤੁਸੀਂ ਤਰੱਕੀਆਂ ਕਰ ਕਰਕੇ ਗਾਹਾਂ ਵਾਲੇ ਅਹੁਦਿਆਂ ਤੇ ਵੀ ਪਹੁੰਚ ਸਕਦੇ ਸੀ। ਚਲੋ ਦੇਰ ਆਏ ਦਰੁਸਤ ਆਏ। ਤੁਸੀਂ ਬਹੁਤ ਸ਼ਿੱਦਤ ਨਾਲ ਤੇ ਇਮਾਨਦਾਰੀ ਨਾਲ ਕੰਮ ਕਰੋਗੇ, ਮੈਨੂੰ ਉਮੀਦ ਹੈ, ਤੇ ਪੰਜਾਬ ਦਾ ਜਿਹੜਾ ਆਬੋ ਹਵਾ ਉਹ ਤੁਹਾਡੇ ਹੱਥ 'ਚ ਹੈ।